ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧਾਲੀਵਾਲ ਟੈਰਸ ਗਾਰਡਨ ਦੇ ਵਿੱਚ ਤੁਹਾਡਾ ਸਵਾਗਤ ਹੈ ਵੀਰ ਜੀ। ਆਪਣਾ YouTube ਤੇ ਚੈਨਲ ਆ ਵੀਰੇ ਧਾਲੀਵਾਲ ਟੈਰਸ ਗਾਰਡਨ ਨਾਂ ਤੇ। ਆਪਾਂ ਵੀਡੀਓਆਂ ਪਾਈ ਦੀਆਂ ਨੇ ਬੂਟਿਆਂ ਦੀਆਂ, ਉਹਦੇ ਵਿੱਚ ਜਾਣਕਾਰੀ ਦੇਈਦੀ ਆ ਸਾਰੇ, ਮਿੱਟੀ ਕਿਵੇਂ ਤਿਆਰ ਕਰਨੀ ਆ ਉਹਦੀ ਹੋ ਗਿਆ। ਜਿਵੇਂ ਗਰੋ ਬੈਗ ਹੁੰਦੇ ਨੇ ਗ੍ਰੀਨ ਵਾਲੇ, ਆਹ ਵਾਲੇ, ਆਹ ਗਰੋ ਬੈਗ ਹੁੰਦਾ, ਇਹ ਆਪਾਂ ਨੂੰ ਸਸਤੇ ਕਿੱਥੋਂ ਮਿਲਦੇ ਨੇ ਉਹਦੇ ਬਾਰੇ ਵੀਰੇ, ਠੀਕ ਹੈ। ਬੂਟਿਆਂ 'ਚ ਕਿਹੜੀ ਕਿਹੜੀ ਆਪਾਂ ਖਾਦ ਪਾਉਣੀ ਆ ਉਹਦੇ ਬਾਰੇ ਆਪਾਂ ਸਾਰੀਆਂ ਜਾਣਕਾਰੀਆਂ ਦੇਈਦਾ। ਆਪਣਾ YouTube ਦਾ ਚੈਨਲ ਆ ਵੀਰੇ ਧਾਲੀਵਾਲ ਟੈਰਸ ਗਾਰਡਨ ਦੇ ਨਾਂ ਤੇ, ਉਹਨੂੰ ਵੱਧ ਤੋਂ ਵੱਧ ਵੀਰੇ ਸਬਸਕ੍ਰਾਈਬ ਕਰੋ ਜੋ ਕਿ ਤੁਸੀਂ ਸਾਡੇ ਨਾਲ ਜੁੜ ਸਕੋ, ਆਪਾਂ ਆਪਣੇ ਦਿਲ ਦੀਆਂ ਗੱਲਾਂ ਕਰ ਸਕੀਏ ਇੱਕ ਦੂਜੇ ਤੋਂ, ਵੱਧ ਤੋਂ ਵੱਧ ਆਪਾਂ ਜਾਣਕਾਰੀ ਲੈ ਲਈਏ। ਜੇ ਤੁਸੀਂ ਬੂਟਿਆਂ 'ਚ ਦਿਲਚਸਪੀ ਰੱਖਦੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਵੀਰੇ। ਇਹਦੇ ਵਿੱਚ ਮੈਂ ਡੇਲੀ ਵੀਡੀਓ ਪਾਉਣਾ, ਡੇਲੀ ਬੂਟਿਆਂ ਦੀ, ਕੀ ਖਾਦ ਪਾਉਣੀ ਆ, ਬਾਕੀ ਕਿਹੜੇ ਕਿਹੜੇ ਬੂਟੇ ਕਿਹੜੇ ਮਹੀਨੇ 'ਚ ਕਿਹੜੇ ਬੂਟੇ ਲੱਗਦੇ ਆ ਉਹਨਾਂ ਦੇ ਸਾਰਿਆਂ ਬਾਰੇ, ਤੇ ਆਪਾਂ ਨੂੰ ਕਿੱਥੋਂ ਵਧੀਆ ਗਰੋ ਬੈਗ ਸਸਤੇ ਤੇ ਵਧੀਆ ਮਿਲਦੇ ਆ ਉਹਦੇ ਬਾਰੇ, ਕਿਉਂਕਿ ਗਰੋ ਬੈਗ ਵੀਰੇ ਬਹੁਤ ਇੱਥੇ ਮਹਿੰਗੇ ਤੋਂ ਮਹਿੰਗਾ ਮਹਿੰਗੇ ਤੋਂ ਮਹਿੰਗਾ ਦਿੰਦੇ ਆ। ਆਪਾਂ ਜਿੱਥੋਂ ਆਪਾਂ ਮੰਗਾਉਂਦੇ ਆ ਉਹਦੇ ਬਾਰੇ ਸਾਰਾ ਮੇਰੀ ਵੀਡੀਓ 'ਚ ਦੱਸਿਆ ਹੋਇਆ A to Z, ਮਿੱਟੀ ਕਿਵੇਂ ਤਿਆਰ ਕਰਦੀ ਆ ਉਵੇਂ, ਜੇ ਕੋਈ ਬੂਟਾ ਸੁੱਕਦਾ ਹੋਵੇ ਉਹਦੇ ਬਾਰੇ ਵੀ ਮੇਰੇ ਵੀਡੀਓ 'ਚ ਸਾਰੀ ਜਾਣਕਾਰੀ ਦਿੱਤੀ ਹੋਈ ਆ ਕਿ ਆਪਾਂ ਬੂਟੇ 'ਚ ਕੀ ਕੀ ਪਾਉਣਾ। ਜੇ ਬੂਟੇ ਦੀ ਗਰੋਥ ਨਾ ਬਣਦੀ ਹੋਵੇ, ਗਰੋਥ ਦੀ ਵੀ ਆਪਾਂ ਦਿੱਤੀ ਹੋਈ ਆ, ਠੀਕ ਹੈ। ਜੇ ਬੂਟੇ ਦੇ ਪੱਤੇ ਝੜਦੇ ਹੋਣ, ਪੀਲੇ ਪੈਂਦੇ ਹੋਣ, ਉਹਦੇ ਬਾਰੇ ਵੀ ਦਿੱਤੀ ਹੋਈ ਆ। ਉਹਦੇ ਵਿੱਚ ਆਪਾਂ ਦੇਸੀ ਖਾਦਾਂ ਕਿਹੜੀਆਂ ਵਰਤਦੇ ਆ ਉਹਦੇ ਬਾਰੇ ਵੀ ਸਾਰੀ ਜਾਣਕਾਰੀ ਆਪਣੇ ਚੈਨਲ ਧਾਲੀਵਾਲ ਟੈਰਸ ਗਾਰਡਨ 'ਚ ਦਿੱਤੀ ਹੋਈ ਆ ਜੀ। ਸਾਡੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਓਕੇ ਜੀ, ਸਤਿ ਸ੍ਰੀ ਅਕਾਲ ਜੀ, ਜੀਂਦੇ ਵਸਦੇ ਰਹੋ, ਸਤਿ ਸ੍ਰੀ ਅਕਾਲ।